ਛੱਤਬੀੜ ਚਿੜੀਆਘਰ ਦੇ ਵਿੱਚ ਜੰਗਲੀ ਜੀਵ ਹਸਪਤਾਲ ਦਾ ਉਦਘਾਟਨ ਕੀਤਾ ਗਿਆ ਹੈ ਤੇ ਇਹ ਹਸਪਤਾਲ ਚਿੜੀਆਘਰ ਦੇ ਅੰਦਰ ਹੀ ਜਾਨਵਰਾਂ ਦਾ ਇਲਾਜ ਕਰਨ ਦੇ ਲਈ ਸਥਾਪਿਤ ਕੀਤਾ ਗਿਆ ਹੈ ਤੇ ਇਸ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਕੀਤਾ ਗਿਆ। ਇਸ ਮੌਕੇ ਨਾਲ ਦੱਸਿਆ ਹੈ ਕਿ ਆਧੁਨਿਕ ਸਹੂਲਤਾਂ ਦੇ ਨਾਲ ਇਸ ਹਸਪਤਾਲ ਦੇ ਵਿੱਚ ਹੁਣ ਜਾਨਵਰਾਂ ਦਾ ਇਲਾਜ ਕੀਤਾ ਜਾ ਸਕੇਗਾ ਤੇ ਇਲਾਜ ਦੇ ਲਈ ਬਾਹਰ ਨਹੀਂ ਜਾਣਾ ਪਵੇਗਾ। ਤੇ ਦੱਸਿਆ ਜਾ ਰਿਹਾ ਹੈ ਕਿ ਕੁਝ ਮਹੀਨੇ ਪਹਿਲਾਂ ਇਸ ਚਿੜੀਆਘਰ ਵਿੱਚ ਪੈਦਾ ਹੋਏ ਨੰਨ੍ਹੇ ਮਹਿਮਾਨ ਟਾਈਗਰ ਦੇ ਬੱਚੇ ਅਭੇ ਤੇ ਆਰੀਅਨ ਨੂੰ ਛੋਟੇ ਪਿੰਜਰੇ ਵਿੱਚੋਂ ਕੱਢ ਕੇ ਵੱਡੇ ਪਿੰਜਰੇ ਵਿੱਚ ਪਾ ਦਿੱਤਾ ਗਿਆ ਹੈ ਤਾਂ ਜੋ ਉਹ ਹੁਣ ਖੁੱਲੇ ਮਾਹੌਲ ਦੇ ਵਿੱਚ ਵਿਕਾਸ ਕਰ ਸਕਣ।
ਮੈਨੂੰ ਖੁਸ਼ੀ ਹੈ ਕਿ ਅੱਜ ਅ, ਛੱਤਬੀੜ ਜ਼ੂ, ਜਿੱਥੇ ਇਸ ਵੇਲੇ ਅਸੀਂ ਖੜੇ ਹਾਂ, ਸੋ ਅ, ਵੈਸੇ ਤਾਂ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਅ, ਉੱਤਰ ਭਾਰਤ ਦੇ ਅੰਦਰ ਸਭ ਤੋਂ ਵੱਡੇ ਜ਼ੂ ਦੇ ਵਿੱਚੋਂ ਇੱਕ ਹੈ। ਔਰ ਅ, ਅੱਜ ਅਸੀਂ ਸਾਰੀ ਟੀਮ, ਸਾਡੇ ਅਫੀਸਰ ਸਾਹਿਬਾਨ ਔਰ ਮੈਂ ਵੀ ਅ, ਅੱਜ ਇੱਥੇ ਆਇਆ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਬੜਾ ਇੱਕ ਹਿਸਟੋਰੀਕਲ ਇਵੈਂਟ ਹੈ ਕਿ ਅ, ਸਾਡੇ ਦੋ ਅ, ਜਿਹੜੇ ਉਹ ਟਾਈਗਰ, ਨੰਨੇ ਟਾਈਗਰ ਅਭੇ ਔਰ ਆਰੀਅਨ ਜਿਨ੍ਹਾਂ ਦਾ ਨਾਂ ਰੱਖਿਆ, ਉਹ ਉਹਨਾਂ ਦਾ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਜਨਮ ਹੋਇਆ ਤੇ ਜਨਮ ਵੀ ਬੜਾ ਇਤਿਹਾਸਕ ਦਿਨ ਦੇ ਉੱਤੇ, ਦੀਵਾਲੀ ਵਾਲੇ ਦਿਨ ਹੋਇਆ। ਸੋ ਅੱਜ ਉਹਨਾਂ ਨੂੰ ਰਿਲੀਜ਼ ਕੀਤਾ, ਅ, ਛੋਟੇ ਪਿੰਜਰੇ ਚੋਂ ਕੱਢ ਕੇ ਵੱਡੇ ਪਿੰਜਰੇ 'ਚ ਪਾਇਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਅ, ਕੁਦਰਤ ਦੇ ਅਨਮੋਲ ਹੀਰਿਆਂ ਦੀ, ਨੰਨੇ ਟਾਈਗਰਸ ਦੀ ਅ, ਜ਼ਿੰਦਗੀ ਦੀ ਕਾਮਨਾ ਕਰਦਾ ਕਿ ਇਹ ਤੰਦਰੁਸਤ ਰਹਿਣ ਔਰ ਇਹਨਾਂ ਦਾ ਜੀਵਨ ਅ, ਵਧੀਆ ਰਵੇ। ਸੋ ਲਗਾਤਾਰ ਸਾਡੇ ਛੱਤਬੀੜ ਜ਼ੂ ਦੇ ਅ, ਅੰਦਰ ਜਿਹੜੇ ਸਾਡੇ ਅਫੀਸਰ ਸਾਹਿਬਾਨ ਨੇ, ਸਾਡੇ ਕਰਮਚਾਰੀ ਨੇ, ਚਾਹੇ ਉਹ ਸਾਡਾ ਪੈਰਾਮੈਡੀਕਲ ਸਟਾਫ ਹੈ, ਚਾਹੇ ਡਾਕਟਰ ਸਾਹਿਬਾਨ ਨੇ, ਚਾਹੇ ਸਾਡੇ ਐਡਮਿਨਿਸਟ੍ਰੇਟਰ ਦੇ ਜਿਹੜੇ ਅਫੀਸਰ ਸਾਹਿਬਾਨ ਨੇ, ਉਹ ਲਗਾਤਾਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਜ਼ੂ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ ਔਰ ਬੜਾ ਸਾਇੰਟੀਫਿਕ ਵੇ ਦੇ ਨਾਲ ਇੱਥੇ ਜਿਹੜੇ ਉਹ ਬਰਡਸ ਨੇ ਉਹਨਾਂ ਦੀ ਅ, ਪਰਵਰਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਦੀ ਖ- ਖੁਰਾਕ ਤੇ ਖਾਸ ਕਰਕੇ ਅ, ਜਿਹੜਾ ਫੋਕਸ ਕੀਤਾ ਜਾਂਦਾ ਔਰ ਉਹਨਾਂ ਦੀ ਅ, ਬਿਮਾਰੀ ਦੇ ਵੇਲੇ ਇੱਥੇ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਵੀ ਬਣਿਆ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਥੋੜਾ ਸਮਾਂ ਪਹਿਲਾਂ ਬਣਿਆ। ਸੋ ਅ, ਜਿਸ ਤਰ੍ਹਾਂ ਮਨੁੱਖ ਦੇ ਅੰਦਰ ਜਾਨ ਹੈ, ਇਸ ਤਰ੍ਹਾਂ ਜਾਨਵਰਾਂ ਦੇ ਅੰਦਰ ਵੀ ਉਹ ਅ, ਜਿਹੜੀ ਪੀੜ ਹੁੰਦੀ ਹੈ, ਜਾਨ ਹੁੰਦੀ ਹੈ। ਸੋ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਇੱਥੇ ਕਾਫੀ ਕੁਝ ਮਤਲਬ ਜਿਹੜਾ ਇਹਨੂੰ ਅਪਡੇਟ ਕੀਤਾ ਗਿਆ। ਸੋ ਅ, ਮੈਂ ਸਾਰੇ ਸਟਾਫ ਨੂੰ ਜਿਹੜਾ ਸਾਡਾ ਛੱਤਬੀੜ ਜ਼ੂ ਦਾ, ਉਹਨਾਂ ਦੇ ਇਸ ਜ਼ੂ ਨਾਲ ਸੰਬੰਧਿਤ ਕਾਜ਼ ਜਿਹੜੇ ਉਹ ਲਗਾਤਾਰ ਲੱਗੇ ਰਹਿੰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ।
Bureau report, Jagbani T V.